ਕਬੀਰ ਮਹਿੰਦੀ ਕਰ ਘਾਲਿਆ, ਆਪ ਪਿਸਾਏ ਪਿਸਾਏ, ਤੈਂ ਸ਼ਹਿ ਬਾਤ ਨਾ ਪੁੱਛੀਐ, ਕਬਹੂ ਨਾ ਲਾਈ ਪਾਏ। ਇਹ ਪਾਵਨ ਸਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਪੈਂਹਠ ਨੰਬਰ ਸਲੋਕ ਹੈ। ਇਸ ਪਾਵਨ ਸਲੋਕ ਅੰਦਰ ਭਗਤ ਕਬੀਰ ਸਾਹਿਬ ਸਮਝਾਉਂਦੇ ਨੇ, ਪ੍ਰਮਾਣ ਹੈ ਜਿਹੜਾ ਉਹ ਮਹਿੰਦੀ ਦਾ ਦਿੱਤਾ ਕਬੀਰ ਸਾਹਿਬ ਨੇ। ਕਹਿੰਦੇ ਜਿਵੇਂ ਮਹਿੰਦੀ ਪੀਹ ਪੀਹ ਕੇ ਬਰੀਕ ਕਰ ਲਈ ਜਾਂਦੀ ਹੈ, ਮਹਿੰਦੀ ਨੂੰ ਪੀਸਿਆ ਜਾਂਦਾ ਹੈ, ਪੀਹ ਪੀਹ ਕੇ ਉਹਦਾ ਪਾਊਡਰ ਬਣਾ ਲਿਆ ਜਾਂਦਾ ਹੈ। ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਨੇ ਕੋਈ ਇਨਸਾਨ ਕਠਿਨ ਤਪ ਆਦਿ ਕਰਕੇ ਆਪਦੇ ਸਰੀਰ ਨੂੰ, ਸਤਿਗੁਰ ਕਹਿੰਦੇ ਨੇ, ਇਹਨਾਂ ਕਠਿਨ ਤਪਾਂ ਨੂੰ ਕਰਦਾ ਹੋਇਆ ਆਪਦੇ ਸਰੀਰ ਨੂੰ ਪੀਹ ਲੈਂਦਾ ਹੈ। ਜਿਵੇਂ ਮਹਿੰਦੀ ਸਤਿਗੁਰ ਕਹਿੰਦੇ ਨੇ ਉਦਾਹਰਣ ਹੈ ਵੀ ਪੀਹ ਕੇ ਬਰੀਕ ਕਰ ਲਈ ਜਾਂਦੀ ਹੈ। ਐਵੇਂ ਜੇ ਕੋਈ ਬੰਦਾ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਨੂੰ ਪਾਉਣ ਦੇ ਲਈ ਕਠਿਨ ਤਪ ਕਰੇ, ਧੂਣੇ ਤਾਪੇ, ਉਲਟਾ ਲਟਕੇ, ਜਲ ਧਾਰੇ ਕਰੇ, ਹੋਰ ਕਈ ਤਰ੍ਹਾਂ ਦੇ ਕਰਮ ਕਾਂਡ ਨੇ ਜਿਹੜੇ ਨਿਉਲੀ ਕਰਮ ਹੋ ਗਏ, ਵਰਤ ਬੰਧੇਜ ਕਰਨੇ, ਭੁੱਖਾ ਰਹਿਣਾ, ਭਾਵ ਕਿ ਇਹ ਸਮਝੇ ਕਿ ਇਹਦੇ ਨਾਲ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦਾ ਮਿਲਾਪ ਹੋ ਸਕਦਾ ਹੈ, ਇਹ ਇੱਦਾਂ ਦੇ ਕਠਿਨ ਤਪ ਕਰਦਾ ਹੈ। ਤੋ ਸਤਿਗੁਰੂ ਕਬੀਰ ਸਾਹਿਬ ਇੱਥੇ ਸਮਝਾਉਂਦੇ ਕਿ ਜਿੰਨੇ ਮਰਜ਼ੀ ਬੰਦਾ ਕਠਿਨ ਤਪ ਕਰ ਲੇ, ਜਿੰਨਾ ਮਰਜ਼ੀ ਸਤਿਗੁਰ ਕਹਿੰਦੇ ਨੇ ਇਹ ਜਲ ਧਾਰੇ ਕਰੇ, ਧੂਣੇ ਤਾਪੇ, ਪਿੰਡੇ ਤੇ ਸੁਆਹ ਮਲ ਲੇ, ਜਟਾਂ ਬਣਾ, ਜੋ ਮਰਜ਼ੀ ਕਰ ਲੈ, ਪਰ ਕਹਿੰਦੇ ਨੇ ਇਹਨਾਂ ਕਠਿਨ ਤਪ ਕੀਤੇ ਆ, ਸਤਿਗੁਰੂ ਕਹਿੰਦੇ ਨੇ ਉਸ ਪਰਮਾਤਮਾ ਦੇ ਦਰ ਦੇ ਉੱਤੇ ਕਦਰ ਨਹੀਂ ਪੈ ਸਕਦੀ, ਪਰਮਾਤਮਾ ਦੇ ਚਰਨਾਂ ਨਾਲ ਜੁੜਿਆ ਨਹੀਂ ਜਾ ਜਾ ਸਕਦਾ। ਜਿਵੇਂ ਸਤਿਗੁਰ ਕਹਿੰਦੇ ਨੇ ਮਹਿੰਦੀ ਹੈ ਜਿਹੜੀ ਉਹ ਬਰੀਕ ਕਰ ਲਿੱਤੀ ਗਈ ਹੈ, ਪਾਊਡਰ ਬਣ ਗਿਆ, ਪਰ ਮਾਲਕ ਦੀ ਮਰਜ਼ੀ ਹੈ ਜਿਹੜਾ ਉਹ ਮਹਿੰਦੀ ਨੂੰ ਖਰੀਦਣ ਵਾਲਾ ਉਹ ਆਪਣੇ ਪੈਰਾਂ ਨਾਲ ਲਾਵੇ ਭਾਵੇਂ ਨਾ ਲਾਵੇ। ਇੱਦਾਂ ਹੀ ਕਹਿੰਦੇ ਨੇ ਕਠਿਨ ਤਪ ਕਰਕੇ ਆਪਦੇ ਆਪ ਨੂੰ ਕਾੜ੍ਹ ਕੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਇਹ ਹੱਕ ਨਹੀਂ ਬਣ ਜਾਂਦਾ ਕਿ ਉਹ ਵਾਹਿਗੁਰੂ ਪਰਮੇਸ਼ਰ ਤੈਨੂੰ ਹੁਣ ਆਪਣੇ ਚਰਨਾਂ ਨਾਲ ਜੋੜ ਲਏਗਾ। ਮਰਜ਼ੀ ਉਸ ਮਾਲਕ ਦੀ ਹੈ, ਕਿਉਂਕਿ ਪਰਮਾਤਮਾ ਦੇ ਚਰਨਾਂ ਵਿੱਚ ਜੁੜਨ ਵਾਸਤੇ ਸਰੀਰ ਨੂੰ ਕਸ਼ਟ ਦੇਣ ਦੀ ਲੋੜ ਨਹੀਂ ਹੈ। ਸਤਿਗੁਰ ਕਹਿੰਦੇ ਨੇ ਆਪਦੇ ਮਨ ਦੇ ਉੱਤੇ ਕਾਬੂ ਰੱਖਣ ਦੀ ਲੋੜ ਪੈਂਦੀ ਹੈ, ਮਨ ਨੂੰ ਵਿਕਾਰਾਂ ਵੱਲੋਂ ਹਟਾ ਕੇ।
ਇਹਨਾਂ ਬੁਰਾਈਆਂ ਵੱਲੋਂ ਤੋੜ ਕੇ ਪਰਮਾਤਮਾ ਦੀ ਬੰਦਗੀ ਵਿੱਚ ਲੀਨ ਕਰਨਾ ਪੈਂਦਾ। ਸਤਿਗੁਰ ਕਹਿੰਦੇ ਨੇ ਫਿਰ ਪਰਮਾਤਮਾ ਦੇ ਚਰਨਾਂ ਵਿੱਚ ਥਾਂ ਮਿਲਦੀ ਹੈ। ਇਸ ਤੋਂ ਇਲਾਵਾ ਸਤਿਗੁਰ ਕਹਿੰਦੇ ਨੇ ਹੋਰ ਕੋਈ ਸਾਧਨ ਨਹੀਂ ਹੈ ਜਿਹੜਾ ਪਰਮਾਤਮਾ ਨਾਲ ਤੈਨੂੰ ਇੱਕਮਿਕ ਕਰ ਸਕਦਾ। ਇੱਥੇ ਮਹਿੰਦੀ ਦਾ ਪ੍ਰਮਾਣ ਦੇ ਕੇ ਸਮਝਾਇਆ ਵੀ ਮਹਿੰਦੀ ਵੀ ਪੀਹ ਕੇ ਪਾਊਡਰ ਬਣਾ ਲਈ ਜਾਂਦੀ ਹੈ, ਪਰ ਇਹ ਜ਼ਰੂਰੀ ਨਹੀਂ ਵੀ ਉਹਨੂੰ ਪੀਹਣ ਤੋਂ ਬਾਅਦ ਕੋਈ ਆਪਣੇ ਪੈਰਾਂ ਨਾਲ ਲਾ ਲੈਂਦਾ, ਆਪਣੇ ਹੱਥਾਂ 'ਤੇ ਲਾ ਲੈਂਦਾ, ਇਹ ਜ਼ਰੂਰੀ ਨਹੀਂ ਬਣ ਜਾਂਦਾ। ਤਾਂ ਸਤਿਗੁਰ ਕਹਿੰਦੇ ਨੇ ਇੱਦਾਂ ਹੀ ਕਠਿਨ ਤਪ ਕਰਕੇ, Jog sadhna ਕਰਕੇ ਸਰੀਰ ਨੂੰ ਕਾੜਿਆਂ ਸਾੜਿਆਂ, ਪਾਤਸ਼ਾਹ ਕਹਿੰਦੇ ਨੇ ਇਹ ਹੱਕ ਨਹੀਂ ਬਣ ਜਾਂਦਾ ਵੀ ਪਰਮਾਤਮਾ ਦੇ ਚਰਨਾਂ ਵਿੱਚ ਹੁਣ ਥਾਂ ਮਿਲ ਜੂਗੀ। ਇਹ 'ਤੇ ਮਨ ਨਿਰਮਲ ਕਰਕੇ ਪਰਮਾਤਮਾ ਦੀ ਬੰਦਗੀ ਕਰਨੀ ਪੈਂਦੀ ਹੈ, ਵਿਕਾਰ ਛੱਡ ਕੇ ਫਿਰ ਪਰਮਾਤਮਾ ਦੇ ਚਰਨਾਂ ਵਿੱਚ ਥਾਂ ਬਣਦੀ ਹੈ।